ਲਓ ਬਾਈ ਜੀ, ਆਪਾਂ ਕਣਕ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜੀ ਬੀਜੀ ਸੀ ਸੁਪਰ ਸੀਡਰ ਨਾਲ, ਤੇ ਉਦੋਂ ਸੁੰਡ ਵੀ ਨਹੀਂ ਪਿਆ ਸੀ ਖਾਸ, ਮਾੜਾ ਮੋਟਾ ਜਿਹਾ ਅਟੈਕ ਹੋਇਆ ਸੀ ਮਾਮੂਲੀ ਜਿਹਾ।
ਅੱਛਾ ਜੀ।
ਤੇ ਇਹ ਉਹ ਕਣਕ ਆ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ, ਜਿਹ 'ਚੋਂ ਪਰਾਲੀ ਆਪਾਂ ਬਿਲਕੁਲ ਨਹੀਂ ਮਚਾਈ ਸੀਗੀ। ਤੇ ਹੁਣ ਤੁਹਾਨੂੰ ਝਾੜ ਦਿਖਾਵਾਂਗੇ ਇਹਦਾ।
ਠੀਕ ਹੈ ਜੀ।
ਤੇ ਹੁਣ ਬੱਲੀ ਤੇ ਹੈ ਬਿਲਕੁਲ ਕਣਕ, ਤੇ ਆਪਣੇ ਨਾਲ ਹੈਗਾ ਬਾਈ ਇੱਕ ਆਪਾਂ ਨੂੰ ਖੇਤੀਬਾੜੀ ਵਾਲਾ ਬੰਦਾ ਮਾਹਰ, ਇਹ ਆਪਾਂ ਨੂੰ ਦੱਸੂ ਤੇਲੇ ਤੂਲੇ ਬਾਰੇ। ਤੇਲੇ ਤੂਲੇ ਦੀ ਕੀ ਪੋਜੀਸ਼ਨ ਲੱਗਦੀ ਹੈ ਇਹ 'ਚ?
ਤੇਲਾ ਤਾਂ ਜੀ ਹਲੇ ਹੈ ਨਹੀਂ ਪੂਰਾ।
ਹੈ ਨਹੀਂ ਇਹ 'ਚ?
ਨਾ ਜੀ।
ਤੇ ਮੰਨ ਲਾ ਵੀ ਕਿਵੇਂ, ਇੱਕ ਤਾਂ ਇਹ ਹੈ ਵੀ ਤੇਲਾ ਠੰਡ ਕਰਕੇ ਨਹੀਂ ਜਾਂ ਕਿਵੇਂ, ਕੀ ਚੱਕਰ ਆ?
ਤੇਲਾ ਤਾਂ ਜੀ ਥੋੜ੍ਹੀ ਜਿਹੀ ਠੰਡ ਵੀ ਵੱਧ ਪੈ ਗਈ, ਕੋਰਾ ਪੈ ਗਿਆ ਸੀ ਪਿੱਛੇ ਜੇ।
ਹਾਂ, ਤੇਲਾ ਹੈ ਨਹੀਂ ਇਹ 'ਚ।
ਤੇਲਾ ਘੱਟ ਆ ਜੀ। ਹਾਂਜੀ।
ਠੀਕ ਆ। ਤੇ ਸੁੰਡੀ ਸੰਡੀ ਵਾਲਾ ਕੋਈ ਚੱਕਰ ਲੱਗਦਾ?
ਸੁੰਡੀ ਵਾਲਾ ਹਲੇ ਕੋਈ ਚੱਕਰ ਨਹੀਂ ਜੀ।
ਕੁਛ ਨਹੀਂ?
ਹਾਂਜੀ।
ਅੱਛਾ, ਤੇ ਪਾਣੀ ਪੂਣੀ ਦਾ ਕਿਵੇਂ ਕਰੀਏ ਸਿਸਟਮ?
ਪਾਣੀ ਤਾਂ ਇਹਨੂੰ ਹਫ਼ਤੇ ਦੇ ਅੰਦਰ ਅੰਦਰ ਲਾਓ ਜੀ।
ਹਫ਼ਤੇ ਦੇ ਅੰਦਰ ਅੰਦਰ ਲਾ ਦਈਏ।
ਹਾਂਜੀ।
ਇਹ ਬਾਈ ਤੁਹਾਨੂੰ ਦੱਸ ਦਈਏ ਨਾ, ਇਹ ਹਲੇ ਗਿੱਲਾ ਪਿਆ ਵਾਹਣ ਆਪਣਾ, ਪਾਣੀ ਲੱਗੇ ਨੂੰ ਦਸ ਦਿਨ ਹੋਏ ਆ।
ਹਾਂਜੀ।
ਤੇ ਜਿਹੜੇ ਜਿਹੜੀਆਂ ਕਣਕਾਂ ਨੂੰ ਮੰਨ ਲਾ ਵੀ ਪਾਣੀ ਨਹੀਂ ਲੱਗਿਆ ਹਲੇ ਵੀ ਦਸ ਦਿਨ ਹੋ ਗਏ ਜਾਂ ਉਹਨਾਂ ਨੂੰ ਫਿਰ ਪਾਣੀ ਕਦੋਂ ਲਾਉਣਾ ਪਊਗਾ?
ਹੂੰ।
ਇੱਕ ਦਸ ਪੰਦਰਾਂ ਦਿਨ ਹੋ ਗਏ ਜਿਹਨਾਂ ਨੂੰ ਲੱਗੇ ਨੂੰ।
ਹਾਂ, ਇਦੂ ਬਾਅਦ ਲਾਉਣਾ ਪਊ ਇੱਕ ਪਾਣੀ।
ਇੱਕ ਇੱਕ ਪਾਣੀ ਤਾਂ ਲਾਉਣਾ ਹੀ ਪਊ ਸਾਰੀਆਂ ਨੂੰ।
ਹਾਂ ਹਾਂ, ਇਹ ਨਾ ਅਨਾਜ ਪੱਕਦਾ ਹੋਣਾ।
ਹਾਂ, ਵੀ ਜੇ ਹੁਣ ਵਾਹਣ ਸੁੱਕ ਗਿਆ ਫਿਰ ਇਹ ਉਹ ਪਿਚਕ ਜੂ ਦਾਣਾ,
ਨਾਲੇ ਤਾਂ ਦਾਣਾ ਪਿਚਕ ਜੂ, ਨਾਲੇ ਕਣਕ ਹਨੇਰੀ ਨਾਲ ਡਿੱਗ ਸਕਦੀ ਹੈ।
ਜੇ ਵਾਹਣ ਸੁੱਕੇ ਤੋਂ ਟੇੜਾਂ ਪੈ ਜਾਂਦੀਆਂ ਜੇ ਨੇਰੀ ਨੂਰੀ ਆ।
ਹਾਂ, ਡਿੱਗ ਸਕਦੀ ਹੈ ਕਈ ਵਾਰੀ। ਹਾਂ, ਤੇੜਾਂ ਪੈ ਜਾਂਦੀਆਂ ਨੇ। ਹਾਂ, ਡਿੱਗ ਪੈਂਦੀ ਹੈ।
ਠੀਕ ਆ।
ਪਾਣੀ ਹੁਣ ਜ਼ਰੂਰੀ ਹੈ ਇਹਨੂੰ।
ਤੇ ਹਾਂ ਹਾਂ,
ਇੱਕ ਪਾਣੀ ਇੱਕ ਪਾਣੀ ਤਾਂ ਜਮੀ ਜ਼ਰੂਰੀ ਆ। ਜੇ ਦੂਜਾ ਲੱਗਣ ਦੀ ਕੋਈ ਨੇੜੇ ਤੇੜੇ ਹੋਏ ਤਾਂ ਲੱਗ ਵੀ ਸਕਦਾ।
ਦੂਜਾ ਮੇਰੇ ਹਿਸਾਬ ਨਾਲ ਐ ਆ ਵੀ ਕਣਕ ਦੇ ਹੁਣ ਹੈਗੇ ਆ ਵੀਹ ਦਿਨ, ਵੀਹ ਦਿਨ ਆ ਲਾ ਲਓ ਵੀ ਅੱਜ ਵੀਹ ਉੱਨੀ ਤਰੀਕ ਹੋ ਗਈ, ਤੇਰਾਂ ਤਰੀਕ ਤੱਕ ਲਾ ਲਾ, ਤੇਰਾਂ ਉਹ ਤੇ ਗਿਆਰਾਂ ਇਹ ਚੌਵੀ ਦਿਨ ਲਾ ਲਾ।
ਹਾਂ। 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 ਹਾਂ ਹਾਂ। ਚੌਵੀ ਦਿਨ, ਹਾਂ।
ਦੂਜਾ ਪਾਣੀ ਲੱਗਣ ਦੀ ਹੈ ਕੋਈ ਸੰਭਾਵਨਾ ਕਿ?
ਹਾਂ, ਲੱਗ ਵੀ ਸਕਦਾ। ਕਣਕ ਦੇਖ ਕੇ, ਕਣਕਾਂ ਭਾਰੀਆਂ ਹੁੰਦੀਆਂ ਨੇ ਨਾ, ਫਿਰ ਉਹ ਦਾਣੇ ਖਿੱਚਦੇ ਆ ਗਿੱਲ ਇੱਕੇ ਲਗਤ, ਉੱਤੋਂ ਉੱਤੋਂ ਗਰਮੈਸ਼ ਹੋ ਜਾਂਦੀ ਆ।
ਹੂੰ ਹਾਂ, ਅੱਛਾ, ਆਹੋ,
ਤੇ ਫਿਰ ਪਾ ਇੱਕ ਪਾਣੀ ਪਿੱਛੇ ਕਣਕ ਛੱਡ ਦਿੰਦੇ ਆ। ਉਹ ਦੇਖ ਕੇ ਲਾਉਣਾ ਪੈਂਦਾ।
ਠੀਕ ਆ, ਅੱਛਾ।
ਉਹ ਕਣਕ ਪਾਣੀ ਦੇਖ ਕੇ ਲਾਵੇ।
ਹੁਣ ਆਏ ਆ ਵੀ ਨਾ ਤਾਂ ਬਈ ਆਪਾਂ ਇਹ ਤੇ ਕੀਤੀ ਸੀ ਗੁੱਲੀ ਡੰਡੇ ਵਾਲੀ ਸਪਰੇਅ, ਤੇ ਢਾਈ ਗੱਟੇ ਪਾਏ ਸੀ ਇਹ ਚ ਰੇਹ ਦੇ, ਤੇ ਯੂਰੀਆ ਘੱਟ ਪਈ ਆ, ਕਿੱਲੇ ਦੀ ਪਈ ਆ ਚਾਲੀ ਕਿੱਲੋ ਹੀ, ਚਾਲੀ ਕਿੱਲੋ ਹੀ ਪਾਈ ਸੀ ਯੂਰੀਆ।
ਹਾਂ। ਹਾਂ ਜੀ। ਅੱਛਾ, ਚਾਲੀ ਕਿੱਲੋ ਹੀ। ਅੱਛਾ।
ਤੇ ਇਹ ਚ ਮੰਨ ਲਓ ਵੀ ਹੋਰ ਇੱਕ ਤਾਂ ਉਹ ਘਾਟਾਂ ਵਾਲੀ ਸਪਰੇਅ ਕੀਤੀ ਸੀਗੀ, ਵਿੱਚ ਯੂਰੀਆ ਘੋਲ ਕੇ ਕੀਤੀ ਸੀ ਦੋ ਕਿੱਲੋ ਕਿੱਲੇ ਦੀ, ਇੱਕ ਤਾਂ ਉਹ ਸਪਰੇਅ ਕੀਤੀ ਸੀ, ਤੇ ਇੱਕ ਹੋਰ ਉਹਦੇ ਫੰਗੀਸਾਈਡ ਕੀਤਾ ਸੀ।
ਅੱਛਾ ਜੀ। ਹਾਂ ਹਾਂ ਹਾਂ। ਅੱਛਾ ਜੀ।
ਠੀਕ ਆ।
ਹਾਂਜੀ।
ਇਹਦੇ ਆ ਦੋ ਸਪਰੇਹਾਂ ਹੋਈਆਂ ਨੇ ਬਾਈ, ਤੇ ਢਾਈ ਗੱਟੇ ਯੂਰੀਆ ਦੇ ਪਾਏ ਆ, ਤੇ ਪਾਣੀ ਲਾਗੇ ਹੁਣ ਤਾਂ ਹੁਣ ਤੱਕ ਇਹਨੂੰ ਚਾਰ।
ਹਾਂ। ਅੱਛਾ। ਅੱਛਾ।
ਇੱਕ ਮੋਟਰ ਦਾ ਲਾਇਆ ਜਿਹੜਾ ਹੁਣ ਲਾਇਆ, ਉਹਦੇ ਸੂਆ ਸਾ ਕਿਤੇ ਮਾੜਾ ਮੋਟਾ ਖਰਾਬ ਹੋ ਗਿਆ ਸੀ, ਟੁੱਟਿਆ, ਟੁੱਟਣ ਤੋਂ ਤਾਂ ਬਚਤ ਰਹਿ ਗਈ।
ਨਾ ਪਾਣੀ ਤਾਂ ਠੀਕ ਹੀ ਲੱਗੇ ਆ।
ਹੈ
ਪਾਣੀ ਤਾਂ ਠੀਕ ਹੀ ਲੱਗੇ। ਜਦੋਂ ਪਹਿਲਾਂ ਕਣਕ ਅਸੀਂ ਦੇਖੀ ਆ, ਉਹਦੇ ਸਾਰੀਆਂ ਕਣਕਾਂ 'ਚ ਨਰਮ ਇਹ ਕਣਕ ਸੀ, ਅੱਜ ਸਾਰੀਆਂ 'ਚ ਟੱਪ ਗਈ ਇਹ।
ਹਾਂ, ਨਰਮ ਲੱਗਦੀ ਸੀ। ਮੈਨੂੰ ਐਂ ਲੱਗਦਾ ਦਰਸ਼ਨ ਵੀ ਜਿਹੜੀ ਲੋਕ ਵੀ ਇੱਕਦਮ ਰੇਹ ਪਾ ਦਿੰਦੇ ਆ, ਉਹ ਕਣਕਾਂ ਇੱਕਦਮ ਚੱਕੀਆਂ ਜਾਂਦੀਆਂ।
ਹਾਂ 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 ਹਾਂ
ਹੁਣ ਮੈਂ ਰੇਹ ਪਾਈ ਆ ਘੱਟ, ਤੇ ਉਹਦਾ ਕਰਕੇ ਵੀ ਇਹ ਹੁਣ ਕਣਕ ਪਹਿਲਾਂ ਵੀ ਉਸ ਹਿਸਾਬ ਨਾਲ ਗਰੋਥ ਕਰੀ ਗਈ, ਹੁਣ ਵੀ ਉਸ ਹਿਸਾਬ ਨਾਲ ਗਰੋਥ ਕਰੀ ਜਾਂਦੀ ਆ ਆਪਦੀ।
ਹਾਂ ਹਾਂ ਹਾਂ
ਤੇ ਜਿਹੜੀਆਂ ਕਣਕਾਂ 'ਚ ਮੈਨੂੰ ਇਹ ਲੱਗਦਾ ਵੀ ਆਪਾਂ ਪਹਿਲਾਂ ਰੇਹ ਪਾ ਦਿੰਦੇ ਤੇ ਚਾਰ ਪੰਜ ਗੱਟੇ, ਉਹ ਇੱਕਦਮ ਤਾਂ ਚੜ ਜਾਂਦੀਆਂ, ਮੁੜ ਕੇ ਉੱਥੇ ਹੀ ਖੜ ਜਾਂਦੀਆਂ।
ਹਾਂ
ਫਿਰ ਫਿਰ ਇਹ ਹੌਲੀ ਹੌਲੀ ਕੱਛੂ ਕੰਮੇ ਦੀ ਚਾਲ ਚੱਲਦੀ ਚੱਲਦੀ ਕੱਟ ਗਈ ਦੂਜੀਆਂ ਨੂੰ।
ਹਾਂ ਹਾਂ ਹਾਂ। ਇੱਕ ਪਾਣੀ ਤਾਂ ਇਹਨੂੰ ਜ਼ਰੂਰੀ ਲੱਗੇ, ਜੇ ਦੂਜਾ ਦੇਖ ਕੇ ਲੱਗੂਗਾ।
ਹਾਂ, ਦੂਜਾ ਦੇਖ ਕੇ ਲੱਗੂਗਾ।
ਹਾਂ, ਦੇਖ ਕੇ ਲੱਗੂ। ਕਈ ਵਾਰੀ ਬਾਣ 'ਚ ਸੁੱਕ ਜਾਂਦਾ ਕਣਕ ਹਰੀ ਹੁੰਦੀ, ਸਿਉਂਕ ਵੀ ਪੈ ਜਾਂਦੀ ਹੈ ਜੜ੍ਹਾਂ 'ਚ, ਸਿਉਂਕ ਜੜ੍ਹਾਂ ਨੂੰ ਖਾ ਜਾਂਦੀ ਆ।
ਅੱਛਾ, ਜੇ ਬਾਣ ਸੁੱਕ ਜੇ।
ਹਾਂ, ਬਾਣ ਸੁੱਕ ਜੀ।
ਠੀਕ ਆ। ਪਰ ਉਹ ਐਂ ਆ ਵੀ ਜਿਵੇਂ ਹੁਣ ਵੀ ਇਹ ਗਿੱਲਾ ਪਿਆ ਹਲੇ, ਇਹਨੂੰ ਦਸ ਦਿਨ ਹੋਏ ਆ ਪਾਣੀ ਲੱਗੇ ਨੂੰ, ਉਦੋਂ ਪਾਣੀ ਬਾਹਲਾ ਭਰ ਕੇ ਲੱਗ ਗਿਆ ਸੀ, ਤਾਂ ਹੁਣ ਵੀ ਹਫ਼ਤੇ ਨੂੰ ਲੱਗ ਜੂ, ਫਿਰ ਇਹਦੇ ਵਾਸਤੇ ਤਾਂ ਮੈਨੂੰ ਲੱਗਦਾ ਇੱਕ ਪਾਣੀ ਬਹੁਤ ਰਹੂਗਾ, ਚੱਲ ਜੂ।
ਹਾਂ, ਹੁਣ ਪੰਜ ਛੇ ਦਿਨਾਂ ਨੂੰ ਲਾ ਦੀ ਐਤਵਾਰ ਨੂੰ। ਹਾਂ, ਬਹੁਤ ਐਤਵਾਰ ਨੂੰ ਲਾ ਦੀ, ਭਾਵੇਂ ਮੋਟਰ ਦਾ ਲਾ ਦੀ, ਭਾਵੇਂ ਕੱਸੀ ਦਾ ਲਾ ਦੀ।
ਹੂੰ, ਆਓ ਐਤਵਾਰ ਨੂੰ ਲਾ ਦਈਏ ਇੱਕ ਪਾਣੀ।
ਹਾਂ ਹਾਂ ਹਾਂ, ਲੇਟ ਨਾ ਕਰੀ।
ਠੀਕ ਆ। ਨਾ ਨਾ, ਲੇਟ ਨਹੀਂ ਆਪਾਂ ਕਰਦੇ, ਇਸ ਮਾਮਲੇ 'ਚ ਨਹੀਂ ਮੈਂ ਕਾਲ ਕਰਦਾ ਹੁੰਦਾ।
ਹਾਂ ਹਾਂ, ਕਿਉਂ ਹੁਣ ਇਹ ਨਾ। ਹਾਂ ਹਾਂ।
ਤੇ ਬਾਕੀ ਜਿਹੜੀ ਗੱਲ ਮੈਨੂੰ ਐ, ਝਾੜ ਕਿੱਥੋਂ ਤੱਕ ਲੱਗਦਾ ਐਤਕੀ ਤੈਨੂੰ ਵੀ ਕਣਕਾਂ ਕਿੱਥੋਂ ਤੱਕ ਦੇ ਦੇਣਗੀਆਂ?
ਝਾੜ ਮੈਨੂੰ ਲੱਗਦੀ ਹੈ ਇਹਦਾ ਸੱਠ ਪੈਂਹਠ ਤੇ ਤਾਂ ਜਾਊ ਆਰਾਮ ਨਾਲ ਕਣਕ ਦਾ, ਪੈਂਹਠ ਤੇ, ਪੈਂਹਠ ਤੇ ਆਰਾਮ ਨਾਲ ਜਾਊ।
ਸੱਠ ਪੈਂਹਠ ਤੇ ਤੈਨੂੰ ਲੱਗਦਾ ਵਗ ਜੂ? ਕਿਸ ਹਿਸਾਬ ਨਾਲ ਲੱਗਦਾ ਤੈਨੂੰ ਇਹ?
ਹੈਂ, ਮੌਸਮ ਬਹੁਤ ਵਧੀਆ, ਮੌਸਮ ਵਧੀਆ, ਕਣਕ ਠੀਕ ਆ, ਤੇਲਾ ਹੈ ਨਹੀਂ, ਕੋਈ ਬਿਮਾਰੀ ਨਹੀਂ ਹਲੇ।
ਮੌਸਮ ਠੰਡਾ, ਤੇਲਾ ਹੈ ਨਹੀਂ। ਅੱਛਾ, ਸਹੀ ਲੱਗਦਾ ਜਮਾ, ਡਿੱਗੀ ਵੀ ਹੈ ਨਹੀਂ ਕਣਕ।
ਹਾਂ ਹਾਂ ਹਾਂ, ਡਿੱਗੀ ਵੀ ਹੈ ਨਹੀਂ।
ਠੀਕ ਆ।
ਇਹ ਦੋ ਸੌ ਬਾਈ ਵੀ ਆ, ਬਹੁਤ ਸਿਰਾ ਸਰੀ ਕਣਕ।
ਦੋ ਸੌ ਬਾਈ ਆ ਸਾਰਾ। ਹੂੰ, ਇੱਕ ਮੈਨੂੰ ਐਂ ਲੱਗਦਾ ਵੀ ਇਹ ਵਾਹਨ ਨਾ ਥੋੜਾ ਜਿਹਾ ਜ਼ਿਆਦੇ ਜਾਨ ਵਾਲਾ ਬਾਕੀਆਂ ਨਾਲੋਂ।
ਹਾਂ, ਜਾਨ ਵਾਲਾ, ਮਿੱਟੀ ਕਾਲੀ ਆ।
ਹਾਂ, ਵੀ ਮੈਨੂੰ ਐਂ ਲੱਗਦਾ ਵੀ ਇਹ ਇਹ ਚ ਦੇਖ ਵੀ ਮੈਂ ਇੰਨੀ ਘੱਟ ਰੇਹ ਪਾਈ, ਜਿਵੇਂ ਤੂੰ ਕਹਿੰਦਾ ਵੀ ਪਹਿਲਾਂ ਨਰਮ ਸੀ ਕਣਕ, ਹੁਣ ਪਹਿਲਾਂ ਰੇਹ ਉਦੋਂ ਵੀ ਘੱਟ ਸੀ, ਉਦੋਂ ਹੌਲੀ ਹੌਲੀ ਵੀ ਆਪਦੇ ਹਿਸਾਬ ਨਾਲ ਕਣਕ ਵਧੀ ਗਈ।
ਹਾਂ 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 ਹਾਂ।
ਹੁਣ ਵੀ ਆ ਚਾਲੀ ਕਿਲੋ ਡੀ ਏ ਪੀ ਪਈ ਹੈਗੀ, ਤੇ ਉਸ ਹਿਸਾਬ ਨਾਲ ਵੀ ਇਹ ਹੁਣ ਵੀ ਉਸ ਹਿਸਾਬ ਨਾਲ ਹੀ ਵਧੀ ਜਾਂਦੀ ਹੈ ਆਪਦੇ ਹਿਸਾਬ ਨਾਲ, ਹਨਾ।
ਅੱਛਾ। ਹਾਂ ਹਾਂ ਹਾਂ।
ਤੇ ਹਾਂ, ਤੇ ਮੈਨੂੰ ਐਂ ਲੱਗਦਾ।
ਕਣਕ ਦਾ ਇੱਕ ਨੰਬਰ ਆ।
ਤੇ ਇੱਕ ਜਿਹੜਾ ਆਹ ਗੁੱਲੀ ਡੰਡਾ ਵੀ, ਮੈਂ ਤਾਂ ਇਹ ਸੋਚਦਾ ਸੀਗਾ ਵੀ ਗੁੱਲੀ ਡੰਡਾ ਆਪਾਂ ਇੱਕ ਬੰਦਾ ਲਾ ਕੇ ਵੀ ਵਢਾ ਦਈਏ ਉੱਤੋਂ ਉੱਤੋਂ ਸਾਰਾ।
ਕਣਕ ਯਾਰ ਵਢਾਣਾ ਨਹੀਂ ਤਾਂ ਇਹਦਾ ਬੂਰ ਝੜ ਜੂ ਕਣਕ ਦਾ।
ਹਾਂ,
ਤੇ ਨਾਲੇ ਕਣਕ ਨਾ ਮੈਨੂੰ ਪਤਾ ਵੀ ਗਾਹ ਪੈਂਦਾ ਕਣਕ ਦਾ, ਮੱਧੀ ਜਾਊ ਨਾ, ਮੁੜ ਕੇ ਉੱਠਦੀ ਨਹੀਂ ਉਹ, ਕਬਾਇਨ ਥੱਲੇ ਬੱਲੀਆਂ ਛੱਡ ਦੂ।
ਉਹ ਮੱਧੀ ਜਾਊਗੀ, ਮੁੜ ਕੇ ਉੱਠਦੀ ਨਹੀਂ ਉਹ। ਬੱਲੀਆਂ ਵੀ ਛੱਡ ਦੂ, ਨਾਲੇ ਬੱਲੀਆਂ ਕਮਜ਼ੋਰ ਪੈ ਜਾਣਗੇ ਦਾਣੇ, ਜਿਹੜੀ ਮੁੱਸ ਗਈ।
ਹੋਰ ਜੀ ਤੇ ਪੈ ਟਿਕ ਗਿਆ। ਹਾਂ ਹਾਂ, ਗੁੱਲੀ ਡੰਡਾ ਕੁਛ ਨਹੀਂ ਕਰਦਾ ਇੰਨਾ ਕੁ।
ਹਾਂ, ਉਹ ਬਸ ਰਸ ਲੈਣੋਂ ਹਟ ਜੂ।
ਬਾ ਮੇਰਾ ਤਾਂ ਰਾਇ ਇਹ ਸੀ, ਬਾਈ ਮੈਨੂੰ ਕਹਿੰਦਾ ਯਾਰ ਵੀ, ਕਹਿੰਦਾ ਵੀ ਤੂੰ ਵੀ ਨਾ ਵੜਾ, ਕਣਕ ਦਾ ਗਾਹ ਪੈ ਜੂ ਸਾਰੀ ਦਾ, ਵਧੀਆ ਕਣਕ ਖੜੀ ਆ, ਇੱਕ ਦਾਣਾ ਨਹੀਂ ਡਿੱਗਿਆ ਕਿਤੋਂ। ਤੇ ਵੀ ਗੁੱਲੀ ਡੰਡਾ ਵੀ ਐਡਾ ਖਾਸ ਨਹੀਂ ਬਾਹਲਾ ਯਾਰ, ਗਾਹਾਂ ਨੂੰ ਸਪਰੇਅ ਕਰਦੇ ਹੁਣ ਦੋ ਸਾਲ ਹੋ ਗਏ ਸਪਰੇਅ ਕੀਤੀ ਨਹੀਂ, ਦੋ ਦੋ ਸਾਲ ਚ ਇੰਨਾ ਕਾ।
ਇਹ ਤਾਂ ਕਿਹੜਾ ਗੁੱਲੀ ਡੰਡਾ ਯਾਰ ਇੰਨਾ ਤਾਂ ਲੋਕਾਂ ਨੇ ਦੋ ਦੋ ਕਰਕੇ ਇਹ ਤੋਂ ਵੱਧ ਗੁੱਲੀ ਡੰਡਾ, ਦੋ ਦੋ ਸਪਰੇਹਾਂ ਕਰਕੇ ਇਹ ਤੋਂ ਵੱਧ ਮੈਂ ਦਿਖਾ ਦੂੰ।
ਅੱਛਾ। ਹਾਂ। ਅੱਛਾ।
ਹਾਂ,
ਆਓ ਬਸ ਫਿਰ ਇਹ ਵਿੱਚ ਵਿੱਚ ਤਾਂ ਜਮਾ ਹੀ ਨਹੀਂ, ਵਿੱਚ ਤਾਂ ਉਹ ਪਾਸੇ ਉਹ ਪਰਲੇ ਕਰੇ ਚ ਤਾਂ ਲੱਗਦਾ ਦੀਂਦਾ ਥੋੜਾ ਜਿਹਾ, ਇੱਧਰ ਹੈ ਨਹੀਂ, ਉਹ ਪਰੇ ਹੈ ਨਹੀਂ ਜਮਾ।
ਤੇਰੇ ਤਾਂ ਹੈ ਹੀ ਨਹੀਂ ਤੇਰੇ ਤਾਂ। ਹਾਂ ਹਾਂ ਹਾਂ, ਇਦੋਂ ਤਾਂ ਬਾਹਲਾ ਲੋਕਾਂ ਦੇ ਗੁੱਲੀ ਡੰਡਾ।
ਹਾਂ, ਉਹ ਪਰਲੀ ਕਣਕ ਦਿਖਾਉਂ ਤੈਨੂੰ, ਉਹ ਦੇਖ ਉੱਤੋਂ ਕਿਵੇਂ ਦੀਂਦੀ ਹੈ ਪਰਲੀ ਕਿੰਨ।
ਹਾਂ, ਮੈਂ ਤੈਨੂੰ ਦੱਸਿਆ ਜਾਣਾ ਵੀ ਬਾਹਲਾ ਗੁੱਲੀ ਡੰਡਾ।
ਹਾਂ, ਇਸ ਤਾਂ ਦੀਂਦਾ ਨਹੀਂ ਕੋਲੇ ਖੜਿਆਂ ਤੋਂ ਵੀ, ਉਹ ਦੂਰੋਂ ਦਿਸੀ ਜਾਂਦਾ ਆਪਾਂ ਨੂੰ।
ਨਾ ਨਾ, ਹਾਂ ਹਾਂ, ਇਹ ਤਾਂ ਕਣਕ ਤੇਰੀ ਕਮਾਂਟਲ ਗਾਲ ਦੂ ਸਾਰੇ ਚਮਹਣ ਚ, ਕਮਾਂਟਲ ਕਣਕ ਗਲ ਜੂ,
ਤੇ ਹਾਂ, ਕੁਆਂਟਲ ਵੀ ਕਿਹੜੀ ਮੈਨੂੰ ਤਾਂ ਲੱਗਦਾ ਬਾਹਲੀ ਗੱਲ ਜੋ ਦਾਣੇ ਪਿਚਕਦੇ ਆ ਜਿਹੜੇ ਪੈਰ ਟਿਕ ਜੇ।
ਬਾਹਲੀ ਗਲਦੀ ਆ। ਬਾਕੀ ਜਿਹੜਾ ਗੁੱਲੀ ਡੰਡੇ ਦਾ ਬੀਜ ਆ, ਕਿੰਨਾ ਇਹਨੂੰ ਤੂੰ ਵੱਢੀ ਚੱਲ, ਇਹ ਧਰਤੀ ਚੋਂ ਨਹੀਂ ਜਾਂਦਾ।
ਹਾਂ। ਅੱਛਾ।
ਗਾਹਾਂ ਪਿਆ ਹਲੇ ਧਰਤੀ 'ਚ ਵੀ, ਇਹ ਤਾਂ ਦਵਾਈਆਂ ਨਹੀਂ ਜਾਊ ਜਿੱਦੇ ਗਿਆ ਹਾਂ, ਉਹ ਜਮਾ ਨਾ ਹੋਵੇ ਫਿਰ ਵੀ।
ਹਾਂ, ਗਾਹਾਂ ਨੂੰ ਫੇਰ ਹੋ ਜੂ। ਹਾਂ, ਉਹ ਪਿਛਲੇ ਸਾਲ ਕਿਹੜਾ ਆਪਾਂ ਸਪਰੇਹਾਂ ਕੀਤੀਆਂ, ਉਦੋਂ ਵੀ ਸੀਗੇ ਹੀ।
ਹਾਂ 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 ਹੈਗਾ ਸੀ।
ਹੂੰ, ਗਾਹਾਂ ਨੂੰ ਚੱਲ ਸਪਰੇਅ ਕਰ ਦਿਆਂਗੇ, ਹੁਣ ਦੋ ਸਾਲ ਲੰਘ ਗਏ।
ਹਾਂ, ਗਾਹਾਂ ਨੂੰ ਕਰਦੇ, ਗਾਹਾਂ ਤਾਂ ਖੱਟੀ ਜੀ ਕਰਦੇ ਬੀਜ ਬੀਜ ਕੇ ਵੀ ਮੁੜ ਕੇ ਡੱਕਾ ਵੀ ਨਹੀਂ ਹੁੰਦਾ।
ਆਹੋ, ਹੁੰਦਾ ਨਹੀਂ ਮੁੜ ਕੇ। ਠੀਕ ਆ।
ਹਾਂ, ਦੇਖਿਆ ਮੈਂ ਕਈ ਘਰਾਂ ਦੇ ਦੇਖਿਆ, ਆਪ ਨਹੀਂ ਦੇਖਿਆ, ਡੱਕਾ ਵੀ ਨਹੀਂ ਹੁੰਦਾ।
ਤੂੰ ਦੇਖਿਆ ਤਜਰਬਾ ਕਰਕੇ? ਅੱਛਾ, ਆਪ ਨਹੀਂ ਕੀਤਾ। ਅੱਛਾ ਅੱਛਾ, ਠੀਕ ਆ। ਤੇ ਬਾਈ ਬਾਕੀ ਤੁਹਾਨੂੰ ਇਹ ਚੀਜ਼ ਦਿਖਾਉਣੀ ਸੀਗੀ, ਆਪਣਾ ਬਾਈ ਪੂਰਾ ਐਕਸਪਰਟ ਆ ਖੇਤੀ ਦਾ, ਆਪਦੇ ਹਿਸਾਬ ਨਾਲ ਇਹ ਕੰਮ ਕਰਦਾ ਤੇ ਇਹ ਪੂਰੇ ਨਤੀਜੇ ਕੱਢਦਾ ਹੁੰਦਾ ਗੱਲ ਦੇ ਵੀ ਆਹ ਗੱਲ ਕਿਉਂ ਹੋਈ ਆ, ਹਨਾ, ਪੂਰੇ ਹਿਸਾਬ ਕਿਤਾਬ ਲਾ ਕੇ ਚੱਲਦਾ। ਤੇ ਬਾਕੀ ਹੁਣ ਦੇਖੋ ਵੀ ਆ ਜਾ ਫਿਰ ਗਾਹਾਂ ਦੇਖ ਲੈਂਦੇ ਆਪਾਂ।
ਠੀਕ।
ਜੇ ਇਹਨੂੰ ਮੰਨ ਲਓ ਵੀ ਹਫਤੇ ਨੂੰ ਪਾਣੀ ਲੱਗ ਗਿਆ ਫਿਰ ਤਾਂ ਇੱਕੋ ਹੀ ਬਹੁਤ ਆ,
ਹਾਂ ਹਾਂ ਬਾਈ, ਇੱਕ ਮੇਰੇ ਹਿਸਾਬ 'ਚ ਤਾਂ ਇੱਕ ਬਹੁਤ ਆ।
ਫਿਰ ਤਾਂ ਹੀ ਲੋੜ ਪੈਣੀ।
ਨਾ ਨਾ,
ਜਿਵੇਂ ਹੁਣ ਆਪਾਂ ਹਿਸਾਬ ਲਾਉਣੇ ਚੌਵੀ ਦਿਨ ਆ, ਹਫਤੇ ਨੂੰ ਪਾਣੀ ਲਾ ਕੇ ਵੀ ਸਤਾਰਾਂ ਕੁ ਦਿਨ ਰਹਿ ਜਾਣਗੇ ਕਣਕ ਦੇ, ਹਨਾ।
ਹਾਂ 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 ਹਾਂ, ਕੱਢ ਜੂ ਲੰਮੀ ਲੰਮੀ ਉਸਰੀ ਆ, ਕੱਢ ਜੂ, ਭਰ ਕੇ ਲਾ ਕੇ ਕੱਢ ਜੂ।
ਸਤਾਰਾਂ ਦਿਨ ਤੱਕ ਪਾਣੀ ਕੱਢ ਹੀ ਜਾਊ ਜੇ ਭਰ ਕੇ ਲੱਗ ਗਿਆ, ਭਰ ਕੇ ਲੱਗ ਗਿਆ ਜਦੋਂ, ਹਨਾ। ਹਾਂ, ਹਨਾ,
ਕਿਉਂ ਦਸ ਦਿਨ ਤਾਂ ਜਮਾ ਗਾਰੇ ਹੀ ਰਹੂ, ਗਿੱਲਾ ਰਹੂ, ਪੰਜ ਸੱਤ ਦਿਨਾਂ ਨੂੰ ਬਣਕਾ ਜੂ, ਚੱਲ ਜਾਂਦੀ ਆ।
ਦਸ ਦਿਨ ਤਾਂ ਗਿੱਲਾ ਰਹਿ ਜਾਊਗਾ। ਹਾਂ, ਉਹ ਕਣਕ ਸੁੱਕੀ ਚੱਲ ਹੀ ਜਾਊ ਉਦੋਂ। ਹਾਂ,
ਗਿੱਲ ਧਰਤੀ ਚੋਂ ਕਰੰਟ ਵੀ ਲੈਂਦੀ ਆ ਫਿਰ ਇਹ, ਧਰਤੀ ਚੋਂ ਲੈਂਦੀ ਆ ਸਮਾਨ, ਸੁੱਕ ਕੇ ਸਮਾਨ ਲਊ ਇਹ।
ਆਹੋ, ਹਾਂ ਹਾਂ ਹਾਂ, ਠੀਕ ਆ।
ਹਾਂ, ਫਿਰ ਤਾਂ ਦਾਣਾ ਪੱਕ ਜੂ ਨਾ।
ਹਾਂ, ਸੋ ਇਹ ਆ ਬਾਈ ਆਪਣੀ ਕਣਕ ਤੁਹਾਨੂੰ ਗੱਲਾਂ। ਹੋਰ ਤੈਨੂੰ ਕਿਹੜਾ ਵੀ ਚੰਗਾ ਲੱਗਦਾ? ਇਹ ਤਾਂ ਚੱਲ ਇਹ ਤਾਂ ਦੋ ਸੌ ਬਾਈ ਤਾਂ ਆਪਣਾ ਆ ਗਿਆ, ਹੋਰ ਤੈਨੂੰ ਕਿਹੜਾ ਬੀਜ ਲੱਗਦਾ ਚੰਗਾ ਵੀ ਆਪਾਂ ਕਿਹੜੇ ਬੀਜ ਦਾ ਉਹ ਕਰੀਏ?
ਹਾਂ, ਇੱਕ ਜੀ ਕੇ ਇਕਹੱਤਰ ਕ੍ਰਿਸ਼ਮਾ, ਜੀ ਕੇ ਇਕਹੱਤਰ ਉਹਦਾ ਨਾਂ, ਪਰ ਉਹਦਾ ਨਾਂ ਕ੍ਰਿਸ਼ਮਾ ਸੀ।
ਅੱਛਾ। ਹੂੰ।
ਉਹ ਵੀ ਵੀ ਬਹੁਤ ਅਸਲ ਆ, ਉਹ ਦੇਖਣ ਨੂੰ ਲੱਗੂ ਮਾੜੀ ਤੇ ਨਿਕਾਲ ਚ ਵੱਧ ਨਿਕਲਦੀ ਆ।
ਠੀਕ ਆ। ਹੂੰ। ਅੱਛਾ।
ਹਾਂ, ਤੂੜੀ ਘੱਟ ਬਣਦੀ ਆ ਉਹਦੀ ਤੇ ਨਿਕਾਲ ਉਹਦਾ ਬਹੁਤ ਆ।
ਠੀਕ ਆ। ਅੱਛਾ, ਇਹਦੀ ਹੁਣ ਜੇ ਆਪਾਂ ਤੇਲੇ ਦਾ ਵੀ ਕਿਵੇਂ ਬੱਲੀ ਬੁੱਲੀ ਫਰੋਲ ਕੇ ਦਿਖਾ ਨਾ ਮਾੜਾ ਮੋਟਾ ਵੀ ਕਿੱਥੋਂ ਪਤਾ ਲੱਗਦਾ ਆਪਾਂ ਨੂੰ ਤੇਲਾ ਹੈ ਨਹੀਂ ਆਪਣੇ।
ਹੂੰ, ਤੇਲਾ ਮੱਖੀ ਦੀ ਜੜ ਚ ਹੁੰਦਾ ਇੱਥੇ ਵੀ ਹੈ ਹੀ ਨਹੀਂ ਤੇਲਾ।
ਅੱਛਾ, ਵੀ ਇਹ 'ਚ ਤੈਨੂੰ ਲੱਗਦਾ ਵੀ ਹੈ ਨਹੀਂ ਜਮਾ, ਜਮਾ ਵੀ ਨਹੀਂ।
ਹਾਂ, ਨਾ ਨਾ, ਜੜਾਂ ਚ ਹੁੰਦਾ।
ਠੀਕ ਆ।
ਬਾਕੀ ਤੇਲੇ ਵਾਲੀ ਕਣਕ ਦਾ ਦੂਰੋਂ ਪਤਾ ਲੱਗ ਜਾਂਦਾ ਬੱਲੀ ਤੋਂ।
ਹਾਂ,
ਉਹ ਬੱਲੀ ਖਰਦੜੀ ਜੀ ਹੋਊ।
ਹਲੇ ਸੁੰਡੀ ਸੰਡੀ ਵਾਲਾ ਅਟੈਕ ਤਾਂ ਹਲੇ ਗਾਹਾਂ ਜਾ ਕੇ ਹੁੰਦਾ ਪੰਦਰਾਂ ਦਿਨਾਂ ਨੂੰ ਹਨਾ?
ਹਾਂ ਸੁੰ ਹਾਂ ਹਾਂ ਸੁੰਡੀ ਵਾਲਾ ਕੋਈ ਉਹ ਨਹੀਂ।
ਹਲੇ ਤਾਂ ਹੈ ਨਹੀਂ।
ਹਲੇ ਕੁਛ ਨਾ ਕਰ ਸੁੰਡੀ ਵਾਲੀ।
ਠੀਕ ਆ।
ਹਲੇ ਨਾ ਤੇਲੇ ਵਾਲੀ ਕਰ ਹਫਤਾ।
ਹਾਂ,
ਹਫਤੇ ਨੂੰ ਪਤਾ ਲੱਗ ਜੂ ਇਹਦਾ।
ਹਫਤਾ ਤੇਲੇ ਵਾਲੀ ਹੋਰ ਨਾ ਕਰਾਂ, ਜੇ ਲੋੜ ਪਈ ਤਾਂ ਫਿਰ ਪਾਣੀ ਤੋਂ ਪਹਿਲਾਂ ਕਰ ਦਿਆਂਗੇ।
ਹਾਂ ਹਾਂ ਹਾਂ, ਪਾਣੀ ਤੋਂ ਪਹਿਲਾਂ ਐਤਵਾਰ ਦੀ ਵਾਰੀ ਹੈ, ਬਾਹਰ ਨੂੰ ਕਰਦੀ।
ਠੀਕ ਆ।
ਹਾਂ।
ਤੇ ਜਿਵੇਂ ਹੁਣ ਵੀ ਬੱਲੀ ਦੇ ਦਾਣੇ ਦੂਣੇ ਗਿਣ ਕੇ ਤੂੰ ਕੀ ਅੰਦਾਜ਼ਾ ਲਾਇਆ ਵੀ ਇਹਦੇ ਦੇਖਣਾ ਕਿੰਨੇ ਆ ਮੱਖੀਆਂ ਗਿਣ ਕੇ ਕਿ ਨਹੀਂ?
ਹੂੰ ਤੀਹ ਨੇ ਹਨਾ, ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ।
ਹਾਂ, ਤੇ ਤੈਨੂੰ ਲੱਗਦਾ ਵੀ ਇਹ ਵੀ ਸੱਠ ਪੈਂਹਠ ਜਾਊਗੀ ਜੇ ਛੱਤੀ?
ਨੌ। ਹਾਂ, ਸੱਠ ਪੈਂਹਠ ਤੇ ਆਰਾਮ ਨਾਲ ਨਿਕਲੂ, ਜੰਮ ਬਹੁਤ ਆ।
ਠੀਕ ਆ।
ਬਾਕੀ ਇਹ ਮੱਖੀਆਂ ਸਾਰੇ ਵੀ ਨਹੀਂ ਹੁੰਦਾ।
ਹਾਂ,
ਕੋਈ ਕਣਕ ਦਾ ਭਾਰ ਬ- ਦਾਣਾ ਵਜਨ ਚ ਹੁੰਦਾ, ਕੋਈ ਹਲਕਾ ਚ ਹੁੰਦਾ।
ਬੱਲੀ ਵੱਡੀ ਲੱਗਦੀ ਹੈ, ਮਤਲਬ ਓਨੇ ਥਾਂ 'ਚ ਵੀ ਦਾਣੇ ਘੱਟ ਆ ਭਾਰੇ ਆ।
ਹਾਂ ਹਾਂ, ਜਿਵੇਂ ਗਮਾਰਾ ਪੱਥਰ ਵਰਗਾ ਹੁੰਦਾ ਤੇ ਹੋਰ ਚੀਜ਼ਾਂ ਹੌਲੀਆਂ ਹੁੰਦੀਆਂ ਨੇ।
ਠੀਕ ਆ। ਹਾਂ ਹਾਂ ਹਾਂ,
ਬਾਕੀ ਕਣਕਾਂ ਦਾ ਦਾਣੇ ਦੇ ਮੁਤਲਕ ਝਾੜ ਹੁੰਦਾ, ਕੋਈ ਬਾਹਲੇ ਦਾਣੇ ਦੇ ਮੁਤਲਕ ਨਹੀਂ ਝਾੜ ਹੁੰਦਾ।
ਠੀਕ ਆ।
ਹਾਂ, ਕੋਈ ਦਾਣਾ ਕਰ ਹਾਂ ਕਰੜਾ ਹੁੰਦਾ,
ਆਹ ਵੀ ਦਾਣਾ ਦਾਣਾ ਕੋਈ ਕਰੜਾ ਹੁੰਦਾ। ਹਾਂ, ਵੀ ਉਹ 'ਚ ਭਾਰ ਵੱਧ ਜਾਂਦਾ।
ਭਾਰ ਵਧ ਜਾਂਦਾ।
ਠੀਕ। ਮੌਸਮ ਦਾ ਕੀ ਲੱਗਦਾ ਇਸ ਤੋਂ ਬਾਅਦ? ਹੁਣ ਤਾਂ ਠੀਕ ਲੱਗਦਾ ਮੌਸਮ, ਖੈਰ ਆਪਣੇ ਤਾਂ।
ਹਾਂ, ਮੌਸਮ।